ਜੀ ਤਾਂ ਹੀ ਸੀਐਮ ਸਾਹਿਬ ਦੀਆਂ, ਉਹ ਦੇਖੋ ਦੁਨੀਆ ਸਾਰੀ।
ਅੱਜ ਦੇ ਮੁੱਖ ਮਹਿਮਾਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਸਟੇਡੀਅਮ ਦੇ ਵਿੱਚ ਮੇਜਰ ਧਿਆਨ ਚੰਦ ਹੋਰਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਸਾਡੇ 'ਚ ਬਿਰਾਜਮਾਨ ਹੋ ਰਹੇ ਨੇ। ਮੇਜਰ ਧਿਆਨ ਚੰਦ ਭਾਰਤ ਦੇ ਸਪੂਤ, ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਸਪੋਰਟਸ ਦੇ ਵਿੱਚ ਭਾਰਤ ਦਾ ਝੰਡਾ ਬੁਲੰਦ ਕੀਤਾ। ਤਿੰਨ ਗੋਲਡ ਮੈਡਲ ਉਹਨਾਂ ਨੇ ਓਲੰਪਿਕਸ ਦੇ ਵਿੱਚ ਲਏ, ਉੱਨੀ ਸੌ ਅਠਾਈ, ਉੱਨੀ ਸੌ ਬੱਤੀ, ਉੱਨੀ ਸੌ ਛੱਤੀ। ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਭੂਸ਼ਣ ਦੇ ਨਾਲ ਨਿਵਾਜਿਆ। ਔਰ ਮੇਜਰ ਧਿਆਨ ਚੰਦ ਹੋਰਾਂ ਦੀ ਤਪੱਸਿਆ ਸੀ ਕਿ ਉਹ ਆਰਮੀ ਦੇ ਵਿੱਚ ਹੋ ਕੇ ਵੀ ਆਪਣੀ ਡਿਊਟੀ ਤੋਂ ਬਾਅਦ ਵਾਧੂ ਸਮੇਂ ਦੇ ਵਿੱਚ ਹਮੇਸ਼ਾ ਸਪੋਰਟਸ ਦੇ ਨਾਲ ਜੁੜੇ ਰਹੇ। ਉਹਨਾਂ ਨੂੰ ਦੇਖ ਕੇ ਭਾਰਤ ਦੇ ਵਿੱਚ ਬਹੁਤ ਸਾਰੇ ਖਿਡਾਰੀ ਜਿਹੜੇ ਹਾਕੀ ਨਾਲ ਤੇ ਹੋਰ ਖੇਡਾਂ ਦੇ ਨਾਲ ਜੁੜੇ। ਅੱਜ ਉਹਨਾਂ ਦਾ ਜਨਮ ਦਿਨ ਹੈ ਔਰ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤੀਆਂ ਗਈਆਂ ਉਹਨਾਂ ਦੇ ਜਨਮ ਦਿਨ ਵਾਲੇ ਦਿਨ, ਤੇ ਅੱਜ ਵੀ ਜਿਹੜਾ ਤੀਸਰਾ ਸੈਸ਼ਨ ਹੈ ਇਹਨਾਂ ਖੇਡਾਂ ਦਾ, ਉਹਨਾਂ ਦੇ ਜਨਮ ਦਿਨ ਵਾਲੇ ਦਿਨ ਸ਼ੁਰੂ ਕੀਤਾ ਜਾ ਰਿਹਾ। ਮੈਂ ਇਸ ਗੱਲ ਦੀ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਪਿਛਲੇ ਤਿੰਨ ਸਾਲਾਂ ਤੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਨਾਲ ਲੱਖਾਂ ਖਿਡਾਰੀ ਜੁੜੇ। ਹੌਸਲੇ ਵਜੋਂ ਪੰਜਾਬ ਸਰਕਾਰ ਨੇ ਨਗਦ ਇਨਾਮ ਦੇ ਵਿੱਚ ਕਰੋੜਾਂ ਰੁਪਏ ਹੌਸਲੇ ਦੇ ਇਨਾਮ ਦੇ ਉਹਨਾਂ ਨੂੰ ਦਿੱਤੇ ਔਰ ਇਸ ਵਾਰੀ ਵੀ ਪੰਜ ਲੱਖ ਖਿਡਾਰੀ ਇਹਨਾਂ ਖੇਡਾਂ ਦੇ ਨਾਲ ਜੁੜ ਰਿਹਾ। ਔਰ ਇੱਕ ਅਸੀਂ ਨਿੱਕੀ ਜਿਹੀ ਝਲਕ ਹੈ ਜਿਹੜੀ ਉਹ ਇਹਨਾਂ ਖੇਡਾਂ ਦੀ ਤੁਹਾਨੂੰ ਦਿਖਾ ਰਹੇ ਹਾਂ। ਮਾਨਯੋਗ ਮੁੱਖ